ਬਾਬਾ ਜੀ, ਉਹ ਕਹਿੰਦੇ ਨਹੀਂ ਪਾਣੀ ਦਿੰਦਾ।
ਹੈ।
ਵਾਹ ਬਾਬਾ ਜੀ, ਟੈਂਟ ਤੋਂ ਪਾਣੀ ਆ ਰਿਹਾ ਵਾ।
ਇਹਨੂੰ ਆ ਰਿਹਾ ਵੇ ਪਾਣੀ ਇਹਦੇ ਵਿੱਚ ਆਉਣਾ। ਆ ਆ ਜਿਹੜੀ ਖੇਲ ਨੀ ਗੀ।
ਵਾਹਿਗੁਰੂ। ਬਾਬਾ ਜੀ, ਜ਼ਿੰਦਗੀ 'ਚ ਪਹਿਲੀ ਵਾਰ ਆਹ ਕੰਮ ਹੈ ਜ਼ਿੰਦਗੀ ਦੇ ਵਿੱਚ ਮੇਰਾ, ਪਹਿਲੀ ਵਾਰੀ ਮੈਂ ਆਏ ਆਹ ਗੇੜਿਆ ਖੂਹ ਜ਼ਿੰਦਗੀ 'ਚ ਪਹਿਲੀ ਵਾਰੀ।
ਆਵੇ ਪਾਣੀ ਪਾਣੀ ਆਉਂਦਾ ਆਵੇ।
ਪਾਣੀ ਵੀ ਆ ਰਿਹਾ, ਪਾਣੀ ਵੀ ਆ ਰਿਹਾ ਬਾਬਾ ਜੀ, ਪਾਣੀ ਵੀ ਆ ਰਿਹਾ। ਵੀ ਜ਼ਿੰਦਗੀ 'ਚ ਗੇੜਿਆ ਤਾਂ ਪਹਿਲੀ ਵਾਰ ਗੇੜਿਆ, ਪਾਣੀ ਵੀ ਆ ਰਿਹਾ। ਸੁਣਿਆ ਸੀਗਾ, ਵੇਖੇ ਵੀ ਸੀਗੇ, ਖੜੇ ਵੇਖੇ, ਸਦੀਆਂ ਪੁਰਾਣੇ ਖੜੇ ਵੇਖੇ। ਬਾਬਾ ਜੀ, ਆਹ ਮੇਰਾ ਗੇੜੇ ਤੋਂ ਬੱਕਰੀਆਂ ਪਾਣੀ ਪੀਣ ਆ ਗਈਆਂ। ਮੈਂ ਬੜੀ ਤਗੜੀ ਗੱਲ ਮੰਨੀ ਆ। ਬੱਕਰੀ ਪਾਣੀ ਪੀ ਰਹੀ ਆ, ਮੈਂ ਖੂਹ ਗੇੜਿਆ ਸੀਗਾ ਤੇ ਪਾਣੀ ਪੀ ਰਹੀ ਆ ਬੱਕਰੀ, ਪਾਣੀ ਵੀ ਆ ਰਿਹਾ। ਹੋਰ ਵੀ ਬੱਕਰੀਆਂ ਆ ਗਈਆਂ। ਵਾਹਿਗੁਰੂ ਵਾਹਿਗੁਰੂ, ਕਿਰਪਾ ਕਰੋ ਬਾਬਾ ਜੀ। ਬਾਬੇ ਬੁੱਢਣ ਸ਼ਹੀਦ
ਉੱਤੋਂ ਦੀ ਲਿਆਓ ਘੁੰਮ ਕੇ। ਨਹੀਂ ਪੀਣ ਨੂੰ ਹੈਗਾ ਪਾਣੀ?
ਹੈਗਾ ਪਾਣੀ ਬਾਬੇ ਪੀਣ ਨੂੰ ਹੈਗਾ ਪਾਣੀ। ਇਹਨਾਂ ਨੇ ਗਿੱਜੀਆਂ ਐ ਖੜੀਆਂ ਖੜੀਆਂ ਨੇ ਬਾਬਾ ਜੀ। ਬੜਾ ਆਨੰਦ ਆ ਰਿਹਾ, ਬੜਾ ਹੀ ਆਨੰਦ ਆ ਰਿਹਾ, ਬੜਾ ਨਜ਼ਾਰੇ ਆ ਰਹੇ ਆ। ਡਾਕਟਰ ਫੋਟੋ ਲਈ ਆਪਾਂ।